ਮੈਂ ਮਨਜੀਤ ਸਿੰਘ ਜੀ ਦੀ ਪੋਸਟ ਕੀ ਰੱਖੀ ਸੀ ਕੀ ਕੀ ਗੱਲ ਕੀ ਹੋ ਰਹੀ ਸੀ ਗੱਲ ਵਾਸੇ ਬੱਚਿਆਂ ਪਿੱਛੇ ਬੋਲਦੇ ਸੀ ਕਿ ਬੱਚੇ ਤੁਸੀਂ ਮਾਖੇ ਲੜੋ ਨਾ ਤੇ ਆਪਾਂ ਕੰਮ ਕਰਾ ਲੈਂਦੇ ਆ ਕਿੰਨੇ ਕਰਾਉਣੇ ਨੇ ਖੇਡਾ ਕਰਾ ਲੈਂਦੇ ਆ ਤੇ ਇਹ ਕਹਿੰਦੀ ਮੈਂ ਲੱਕੜ ਮਾਰੂੰਗੀ ਲੱਕੜ ਮਾਰਦੀ ਸੀ ਕਿ ਮੈਂ ਕਾਰਨ ਤੇ ਉਸੇ ਇਸੇ ਗੱਲ ਪਿੱਛੇ ਲੱਕੜ ਕੀ ਦੇ ਮਾਰੀ ਮੇਰੇ ਮਾਰਦੀ ਸੀ ਜੀ ਨਾਡ ਫੈਸ ਕੀਤਾ ਜੀ ਪਰ ਉਹ ਤਾਂ ਉਹ ਦੋਨਾਂ ਵੱਲੋਂ ਇਲਜ਼ਾਮ ਲਾਇਆ ਗਿਆ ਵੀ ਮੇਰੇ ਲੱਪਣ ਮਾਰੇ ਗਏ ਆ ਕਿਹੜੋ ਦਿਖਾ ਸਾਰਾ ਕੁਝ ਦਿਮਾਗ ਤੋਂ ਤੁਹਾਨੂੰ ਹੈਗਾ ਤੁਹਾਨੂੰ ਹਾਂ ਜੀ ਸਾਰਾ ਕੁਝ ਪੀਹੋ ਹੈਗਾ ਸਾਡੇ ਕੋਲ ਇਹਦੇ ਘਰ ਆਉਂਦੀ ਪਿੱਤੀ ਸੀਗੀ ਜੀ ਕੋਈ ਨਾ ਦਿਵਲਤਾ ਉਹਨ ਇੱਥੋਂ ਜੀ ਉਹਨੂੰ ਸਦੋ ਪਾ ਲਿਆ ਪਾਰਿਸਟ ਕਰਨਾ ਉਹ ਦਵਾ ਹੈਗੇ ਜੀ ਹਾਂ ਪੀਤੀ ਹੈ ਜੀ ਮੰਨ ਕੇ ਵੀ ਗਿਆ ਪੀਤੀ ਹੈ ਜੀ ਕਿਹ ਨਾਲ ਪੀਤੀ ਜੀ ਥੱਲੇ ਘਰ ਆ ਲੈਣੇ ਜੀ ਨਹੀਂ ਕੋਈ ਪ੍ਰੋਬਲਮ ਦੇ ਰੇ ਸੀ ਕਾ ਉਹ ਉਹ ਉਹਨਾਂ ਨਾਲ ਲੜਾਈ ਕਰਾਈ ਅੱਜ ਥੱਲੇ ਨਾਲ ਉਹ ਲਪੜਾ ਮਾਰਦਾ ਸੀਗਾ ਜੀ ਉਹਨਾਂ ਪਰਿਵਾਰ ਦਾ ਸੀ ਪਹਿਲਾਂ ਜੀ ਉਹ ਤਾਂ ਹੁਣ ਸਾਗੇ ਜੀ ਜਨਾਬ ਜਿਹੜਾ ਲਈ ਉਹ ਸਾਗੇ ਉਹ ਹਾਂ ਜੀ ਹੁਣ ਸਾਗੇ ਸੀ ਇੱਥੇ ਉਹਨੂੰ ਆਗੇ ਸੀ ਬਾਈ ਉਹ ਚਲੇ ਗਏ ਦਿਵਲ ਹੋ ਜੀ ਸਪੋਰਟ ਸੱਤਰ ਬਟਿੰਡਾ ਨੂੰ ਧਿਆਨ ਚ ਲੈਂਦਾ ਹੈ ਕਿ ਨਹੀਂ ਉਹ ਆਉਂਦੇ ਸਰ ਜੀ ਮਾਨ ਮੰਤਰੀ ਤਵੀਰ ਜੀ ਮੇਰੇ ਬੱਚਿਆਂ ਦੀ ਇਥੇ ਲੜਤ ਹੋ ਰਹੀ ਹੈ ਇੱਥੇ ਕੱਲ ਵੀ ਮੇਰੇ ਬੱਚਿਆਂ ਦੀ ਸੀ ਗੁਰਮਨਕੌਰ ਸਿੱਧੂ ਮੇਰੀ ਬੇਟੀ ਫਸਟ ਆਈ ਸੀਗੀ ਅੱਜ ਮੇਰੇ ਛੋਟੇ ਬੇਟੀ ਮਨਤਾਜ ਸਿੰਘ ਸਿੱਧੂ ਦੀ ਸੀ ਗਰਾਊਂਡ ਦੇ ਵਿੱਚ ਹਾਈ ਲੌਂਗ ਜੰਪ ਹਾਈ ਜੰਪ ਹੋ ਰਹੇ ਸੀਗੇ ਤੇ ਇਹ ਬੰਦਾ ਬਹੁਤ ਟਾਈਮ ਦਾ ਬਹਿਸ ਬਾੜੀ ਕਰ ਰਿਹਾ ਸੀਗਾ ਤੇ ਇਦਾਂ ਲੱਗ ਰਿਹਾ ਸੀ ਮੈਂ ਕਿਹਾ ਵੀਰ ਜੀ ਮੈਂ ਨਾਰਮਲੀ ਕਿਹਾ ਬੈਸ ਬਾੜੀ ਹੋ ਜਿਹੜੇ ਮੋਲ ਸਭ ਸੀਗੇ ਉਹ ਕਰਾ ਰਹੇ ਸੀ ਗੇਮ ਬੈਠੇ ਨੇ ਆਪਣੇ ਰਿਲੇਟਿਵ ਨੇਗੇ ਤੇ ਮੈਂ ਇਸ ਬੰਦੇ ਨੂੰ ਕਿਹਾ ਕਿ ਪਾਈ ਤੂੰ ਚੁੱਪ ਕਰ ਜਾ ਵੀਰ ਜੀ ਨਾਰਮਲ ਰਿਸਪੈਕਟਫੁਲ ਕਿ ਵੀਰ ਜੀ ਚੁੱਪ ਕਰ ਜੋ ਰੋਲਾ ਨਾ ਪਾਓ ਬੱਚੇ ਦੱਸ ਸਭ ਹੋ ਰਹੇ ਨੇ ਕਹਿੰਦਾ ਤੂੰ ਹੁਣ ਹੀ ਕੌਣਾ ਮੈਨੂੰ ਇਹ ਗੱਲ ਕਹਿਣ ਵਾਲੀ ਮੈਂ ਕਿਹਾ ਮੈਂ ਕ ਮਦਰ ਆ ਮੈਂ ਬੱਚੇ ਲੈ ਕੇ ਆਈ ਆ ਗਰਾਊਂਡ ਹੈ ਸਭ ਦਾ ਸਾਂਝਾ ਹੈ ਤੁਸੀਂ ਕਿਹੜੇ ਸਕੂਲ ਦੇ ਬੱਚੇ ਤੋਂ ਡਿਸਟਰੀਕਟ ਮੈਂ ਲੋ ਡਰਾਮਾ ਦੇ ਵਿੱਚ ਮੇਰੇ ਦੋਨੇ ਬੱਚੇ ਹੈਗੇ ਤੇ ਮੈਨੂੰ ਕਹਿੰਦਾ ਹੁੰਦੀ ਹੋਏਂਗੀ ਤੂੰ ਮਦਰ ਹੁੰਦੇ ਹੋਏਗੇ ਤੂੰ ਬੱਚੇ ਲੈ ਕੇ ਆਈ ਹੋਏਂਗੀ ਕਹਿੰਦਾ ਉਹ ਪਿੰਕ ਪੱਗ ਵਾਲੇ ਨੇ ਮੈਂ ਉਹਦਾ ਨਾਂ ਨਹੀਂ ਜਾਣਦੀ ਹੈਗੀ ਪੁੱਲ ਦੂਜਾ ਵੀ ਬਹੁਤ ਰਿਆ ਸੀ ਬਤਮੀ ਜੀ ਗਾਲਾਂ ਵੀ ਬਹੁਤ ਕੱਢ ਰਹੇ ਸੀ ਇਹ ਦੋਨੇ ਜਾਣੇ ਬਹੁਤ ਕੁਝ ਕੀਤਾ ਇਹਨਾਂ ਨੇ ਉਸ ਤੋਂ ਬਾਅਦ ਮੈਂ ਕਿਹਾ ਵੀਰ ਜੀ ਪਲੀਜ਼ ਐਦਾਂ ਨਾ ਬੋਲੋ ਇਹ ਇਨਸਾਨ ਨੇ ਮੈਨੂੰ ਤੱਕਾ ਮਾਰਿਆ ਤੱਕਾ ਮਾਰਨ ਤੋਂ ਬਾਅਦ ਮੈਂ ਕਿਹਾ ਤੂੰ ਮੈਨੂੰ ਤੱਕਾ ਕਿਵੇਂ ਮਾਰਿਆ ਵੀਰ ਜੀ ਮੈਂ ਫੇਰ ਵੀ ਇਹਨੂੰ ਚੁੱਪ ਕਰਕੇ ਬੋਲੀ ਉਸ ਤੋਂ ਬਾਅਦ ਇਸ ਬੰਦੇ ਨੇ ਮੇਰੇ ਥੱਪੜ ਮਾਰਿਆ ਥੱਪੜ ਮਾਰਦਾ ਸਾਰਿਆਂ ਨੇ ਦੇਖਿਆ ਉਹ ਕਹਿੰਦੇ ਸਭ ਕੋਲੇ ਵੀਡੀਓ ਵੀ ਹੈ ਜੀ ਸਭ ਇਹਨਾਂ ਨੇ ਮਾਰਿਆ ਜੋ ਹੈਗਾ ਕੇ ਦਿਖਾਓ ਜੋ ਹੈਗਾ ਦਿਖਾਓ ਜੋ ਹੈਗਾ ਦਿਖਾਓ ਮੈਂ ਸਖਤ ਤੋਂ ਸਖਤ ਕਾਰਵਾਈ ਕਰਵਾਉਂਗੀ ਮੈਂ ਥੱਪੜ ਨਹੀਂ ਮਾਰਿਆ ਮੇਰੇ ਨਾਲ ਬਦਤਮੀਜ਼ੀ ਇਸ ਇਨਸਾਨ ਨੇ ਕੀਤੀ ਹੈ ਤੇ ਮੈਂ ਸਖਤ ਤੋਂ ਸਖਤ ਕਾਰਵਾਈ ਕਰਵਾਉਣਾ ਚਾਹੁੰਦੀ ਆ ਗਰਾਊਂਡ ਆ ਇਹ ਜਨਾਨੀਆਂ ਦੇ ਉੱਤੇ ਹੱਥ ਚੱਕਿਆ ਜਾ ਰਿਹਾ ਪੁਲਿਸ ਅਧਿਕਾਰੀ ਆਇਆ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਮੇਰੇ ਨਾਲ ਸਿਰਫ ਇਹੀ ਗੱਲਬਾਤ ਹੋਈ ਹੈ ਮੈਂ 100 ਨੰਬਰ ਤੇ ਕਾਲ ਕੀਤੀ ਆ ਫੋਸ ਆਈ ਆ ਸਾਰਾ ਰੋਹਲੇਤਾ ਸਭ ਨੇ ਬਿਆਨ ਦਿੱਤੇ ਆ ਸਾਰੇ ਗਰਾਊਂਡ ਦੇ ਵਿੱਚ ਪਤਾ ਕਿ ਇਸ ਇਨਸਾਨ ਨੇ ਮੇਰੇ ਤੇ ਹੱਥ ਚੱਕਿਆ ਥੱਪੜ ਮਾਰਿਆ ਤੇ ਮੈਂ ਸਖਤੋ ਸਖਤ ਕਾਰਵਾਈ ਕਰਵਾਉਣ ਚਾਹੁੰਦੀ ਆ ਕਿ ਭੋਨੇ ਹਸਬੰਦ ਨੇ ਕੋਈ ਡਰਿੰਕ ਕੀਤੀ ਹੀ ਨਹੀਂ। ਨਹੀਂ ਜੀ ਮੇਰੇ ਹਸਬੰਦ ਨੇ ਕੁਝ ਨਹੀਂ ਕੀਤਾ। ਸਿਰਫ ਉਹਦੇ ਉਹ ਫਾਲਤੂ ਦੀਆਂ ਗੱਲਾਂ ਨੇ ਜਿਹੜਾ ਉਹ ਗੱਲਾਂ ਦੇ ਵਿੱਚ ਹੁਣ ਉਲਝਣਾ ਚਾਹੁੰਦਾ ਹੈ ਜੋ ਮੈਂ ਉਲਝਣ ਨਹੀਂ ਦਊਂਗੀ ਹੁਣ। ਚਾਹੇ ਉਹ ਲੱਕ ਝੂਠ ਬੋਲੇ ਜੋ ਸੱਚ ਹੈ ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ। ਇਸ ਤੋਂ ਇਲਾਵਾ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਹੋਰ। ਮੇਰੀ ਕਾਰਵਾਈ ਕੀਤੀ ਜਾਵੇ। ਸਖਤੋ ਸਖਤ ਕਾਰਵਾਈ ਕਰਵਾਉਂਗੀ ਮੈਂ। ਕਦੋਂ ਕਿਧਰ ਗਿਆ? गल बात कर तो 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 रही है अंदर बैठ जाओ फर्स्ट आई है उसे मारा नहीं मारा अभी वो बंदे इधर लेड़े के पाटा नहीं पाथ वो खड़े ना सामने जाओ और तो बहुत टाइम लोग ना नहीं ना ये तो यही तो बात है भाई गल पता चली है